ਮੇਰੇ ਨਾਲ ਅੱਗੇ ਵੀ ਦੋ ਤਿੰਨ ਵਾਰੀ ਮੁੰ- ਮੁੰਡਾ ਮੁਹੱਲੇ ਦਾ ਹੈਗਾ ਹੈ, ਉਹਨੇ ਦੋ ਤਿੰਨ ਵਾਰੀ ਪਹਿਲੇ ਮੇਰੇ ਚਪੇੜਾਂ ਮਾਰੀਆਂ ਤੇ ਰਾਤੀ ਵੀ ਮੇਰੇ ਮੇਰੇ ਨਾਲ ਇੱਦਾਂ ਕੀਤਾ ਉਹਨੇ, ਮੇਰੇ ਤੇਲ ਪਾ ਕੇ ਤੇ ਅੱਗ ਲਾ ਦਿੱਤੀ।
ਤੁਹਾਡੇ ਤੇ ਤੇਲ ਪਾ ਕੇ ਤੁਹਾਡਾ ਮਿੱਟੀ ਦਾ ਜਾਂ ਪੈਟਰੋਲ ਪਾਇਆ?
ਹਾਂਜੀ, ਪੈਟਰੋਲ।
ਤੇ ਕੀ ਕਾਰਨ ਕੀ ਸੀ ਤੇਲ ਪਾ ਕੇ ਅੱਗ ਲਾਉਣ ਦਾ?
ਉਹ ਐਵੇਂ ਨਜਾਇਜ਼ ਹੀ।
ਨਜਾਇਜ਼? ਕੋਈ ਝਗੜੇ ਦਾ ਪੁਰਾਣਾ ਕੋਈ ਝਗੜਾ ਚੱਲਦਾ ਹੋਏਗਾ, ਕੋਈ ਗੱਲਬਾਤ ਹੋਏਗੀ?
ਕੋਈ ਝਗੜਾ ਨਹੀਂ, ਕੋਈ ਝਗੜਾ ਨਹੀਂ, ਕੋਈ ਗੱਲਬਾਤ ਨਹੀਂ,
ਕੁਛ ਵੀ ਨਹੀਂ ਸੀ, ਨਜਾਇਜ਼ ਹੀ?
ਕੁਛ ਵੀ ਨਹੀਂ। ਹਾਂਜੀ,
ਕਿਉਂ ਤੁਹਾਡੇ ਨਾਲ ਇਦਾਂ ਉਹਨੇ ਕਿਉਂ ਕੀਤਾ?
ਪਤਾ ਨਹੀਂ ਕਿਹੜੀ ਗੱਲੋਂ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ।
ਤੇ
ਕੱਲਾ ਸੀ ਜਾਂ ਹੋਰ ਵੀ ਇਹਦੇ ਕੋਈ ਬੰਦੇ ਬੰਦੇ ਨਾਲ ਹੈਗੇ?
ਨਹੀਂ, ਇਕੱਲਾ ਹੀ, ਇਕੱਲਾ ਹੀ।
ਹੂੰ।
ਤੇ ਪੁਲਿਸ ਕੀ ਕਰ ਰਹੀ ਹੁਣ? ਪੁਲਿਸ ਵੱਲੋਂ ਕਾਰਵਾਈ ਹੋ ਰਹੀ?
ਹਾਂਜੀ,
ਕੀ ਕਹਿੰਦੇ ਪੁਲਿਸ ਵਾਲੇ?
ਆਏ ਆ ਇੱਥੇ ਹੋਸਪਿਟਲ
ਠੀਕ ਹੈ।
ਪਰਚਾ ਪਰ- ਪਰਚਾ ਕਰਾਉਣ।
ਮੰਗ ਕੀ ਕਰਦੇ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਇਹ ਕਹਿੰਦੇ ਕਿ ਸਾਨੂੰ ਇਨਸਾਫ ਚਾਹੀਦਾ।
ਠੀਕ।
ਭਾਜੀ, ਇਹਨੂੰ ਪਹਿਲੇ ਵੀ ਦੋ ਤਿੰਨ ਵਾਰੀ ਉਹਨੇ ਮੁੰਡੇ ਨੇ ਰੋਕਿਆ।
ਕੌਣ ਹੈਗਾ ਜੀ ਇਹ ਤੁਹਾਡਾ?
ਇਹ ਮੇਰਾ ਬ੍ਰਦਰ ਹੈ, ਲੱਕੀ ਇਹਦਾ ਨਾਮ ਹੈ।
ਠੀਕ ਹੈ।
ਔਰ ਪਹਿਲੇ ਵੀ ਇਹਨੂੰ ਦੋ ਤਿੰਨ ਵਾਰੀ ਇਹਨਾਂ ਮੁੰਡੇ ਨੇ ਧਮਕੀਆਂ ਧਮਕੀਆਂ ਲਾਈਆਂ, ਚਪੇੜਾਂ ਚਪੂੜਾਂ ਮਾਰੀਆਂ ਸੀ। ਚਲੋ ਕਿਹਾ ਵੀ ਚਲੋ ਕੋਈ ਗੱਲ ਨਹੀਂ, ਮੁਹੱਲੇ 'ਚ ਰਹਿੰਦੇ, ਪਰ ਸਾਨੂੰ ਨਹੀਂ ਪਤਾ ਸੀ ਕਿ ਗੱਲ ਇੱਥੋਂ ਤੱਕ ਵੱਧ ਜਾਣੀ ਹੈ। ਉਹਨੇ ਰਾਤੀ ਇਹਦੇ ਨਾਲ ਤੇਲ ਤੂਲ ਪਾ ਕੇ ਤੇ ਇਹਦੇ ਇੱਦਾਂ ਕੀਤਾ, ਇਹ ਘਰ ਅੱਗ ਲੱਗੀ 'ਚ ਹੀ ਆਇਆ ਸੀ। ਦਵਾ ਦਵਾ ਇਹਦੇ ਕੱਪੜੇ ਉਤਾਰੇ ਤੇ ਇਹਨੂੰ ਲੈ ਕੇ ਆਏ ਹਸਪੀਟਲ ਵਾਸਤੇ। ਕਿਹਾ ਹਸਪੀਟਲ ਆਉਂਦੀ ਇਹਦੀ ਹਿੰਮਤ ਨਹੀਂ ਸੀ ਹੈ। ਫਿਰ ਅਸੀਂ ਪੁਲਿਸ ਕੋਲ ਗਏ, ਸੋ ਇੱਕ ਸੌ ਬਾਰਾਂ ਤੇ ਕੰਪਲੇਂਟ ਲਿਖੀ, ਉੱਥੇ ਉਹਨਾਂ ਨੇ ਡਾਟ ਵਗੈਰਾ ਕੱਟ ਕੇ ਹੁਣ ਅਸੀਂ ਹਸਪੀਟਲ ਆਏ ਆ ਤੇ ਇਹਦੇ ਅਹ ਅਸੀਂ ਇਹੀ ਕੋਈ ਕ- ਕੋਈ ਝਗੜਾ ਨਹੀਂ, ਕੋਈ ਕੁਛ ਨਹੀਂ ਹੈ, ਸਿਰਫ ਇਹੀ ਹੈ ਕਿ ਉਹ ਕਾਂਗਰਸੀ ਹੈ, ਅਸੀਂ ਬੀਜੇਪੀ ਦੇ ਆ, ਤੋ ਇਸ ਕਾਰਨ ਸਾਡੇ ਨਾਲ ਖਾਰ ਖਾਂਦੇ ਆ।
ਕਾਰਨ ਕੀ ਲੱਗਦਾ, ਕੋਈ ਪੁਰਾਣਾ ਝਗੜਾ ਹੈਗਾ, ਕੀ ਹੈਗਾ? ਹੂੰ। ਤਾਂ ਕਰਕੇ ਐਡਾ ਵੱਡਾ ਕਦਮ ਚੁੱਕਿਆ ਉਹਨਾਂ ਨੇ।
ਹਾਂਜੀ,
ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਇਹੀ ਕਹਿੰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮਾਂ ਪਿਓ ਸਾਡਾ ਹੈ ਨਹੀਂ ਸਿਰ ਤੇ, ਅਸੀਂ ਭੈਣ ਭਰਾ ਪਤਾ ਨਹੀਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ, ਕਿੱਦਾਂ ਨਹੀਂ।
ਸਰ, ਮਸਲੇ ਦਾ ਤੇ ਥਾਣੇ ਵਾਲਿਆਂ ਨੂੰ ਪਤਾ ਹੋਏਗਾ, ਪਰ ਇੱਥੇ ਆਇਆ ਹੈ, ਮਤਲਬ ਸੜਿਆ ਇਹਦੇ ਮਤਲਬ ਕਾਫੀ ਹੋਇਆ। ਇਹਨਾਂ ਨੇ ਲਿਆਂਦਾ, ਡਾਕਟਰ ਲਿਆਂਦਾ, ਡਾਕਟਰ ਸਾਹਿਬ ਨੇ ਜੋ ਕਾਰਵਾਈ ਕਰਤੀ ਹੈ। ਬਾਕੀ ਜਿਹੜੀ ਸਾਡੀ ਐਂਟਰੀ ਅਸੀਂ ਕਰ ਲਈ ਹੈ। ਬਾਕੀ ਉਹ ਥਾਣੇ ਨੂੰ ਇਹ ਗੇਟ ਕੀ ਮਾਰਾ ਸਰ।
ਸਰ, ਕਿਹੜੇ ਥਾਣੇ ਦਾ ਕੇਸ ਹੈ ਜੀ ਇਹ? ਤੇ ਤੁਸੀਂ ਹੁਣ ਦੱਸਤਾ ਉਹਨਾਂ ਨੂੰ?
ਨਹੀਂ, ਉਹਨਾਂ ਨੂੰ ਪਤਾ ਜਦੋਂ ਉਹਨਾਂ ਡਾਕਟਰ ਦਿੱਤਾ, ਉਹਨਾਂ ਨੂੰ ਪਤਾ ਉਹਨਾਂ ਨੂੰ ਸਾਰਾ
ਕਿੰਨੀ ਹਾਲਤ ਆ ਮੁੰਡੇ ਦੀ ਜਿਹੜਾ ਤੁਹਾਡੇ ਕੋਲ ਉੱਥੇ ਆਇਆ ਪਹੁੰਚਿਆ?
ਹਾਦਸਾ। ਡਾਕਟਰ ਸਾਹਿਬ ਦੱਸ ਸਕਦੇ ਨੇ, ਬਾਕੀ ਛਾਲੇ ਛੁਲੇ ਤੇ ਕਾਫੀ ਮਤਲਬ ਸੜੀ ਹਾਲਤ ਹੈਗੀ ਹੈ।